ਖੰਨਾ ਪੁਲਿਸ ਨੇ ਬੀਜਾ ਨੇੜੇ ਖੜੇ ਟਰਾਲੇ ਵਿੱਚੋਂ ਚੈਕਿੰਗ ਦੌਰਾਨ ਪੰਜਾਹ ਕਿਲੋ ਭੁੱਕੀ ਚੂਰਾ ਪੋਸਤ ਅਤੇ ਢਾਈ ਸੌ ਗ੍ਰਾਮ ਅਫੀਮ ਬਰਾਮਦ ਕਰ ਟਰੱਕ ਚਾਲਕ ਨੂੰ ਕਾਬੂ ਕੀਤਾ। ਉੱਥੇ ਹੀ ਪੁਲਿਸ ਨੇ ਦੱਸਿਆ ਕਿ ਇਹ ਵਿਅਕਤੀ ਯੂਪੀ ਤੋਂ ਇਹ ਲੈ ਕੇ ਆਇਆ ਸੀ। ਹਲੇ ਮਾਮਲੇ ਦੀ ਜਾਂਚ ਜਾਰੀ ਹੈ।
ਅੱਛਾ ਜੀ, ਕੱਲ ਸਾਡੇ ਏਐਸਆਈ ਅਵਤਾਰ ਸਿੰਘ ਸਮੇਤ ਪੁਲਿਸ ਪਾਰਟੀ ਥਾਣਾ ਸਦਰ ਦੇ ਏਰੀਆ 'ਚ ਪੈਟਰੋਲਿੰਗ ਕਰ ਰਹੇ ਸੀਗੇ ਤੇ ਜਦੋਂ ਇਹ ਪਿੰਡ ਬੀਜਾ ਕੋਲੇ ਪੁ- ਪੁੱਜੇ ਆ, ਤਾਂ ਇਹਨਾਂ ਨੂੰ ਇੱਕ ਸੋਲਾਂ ਟਾਇਰਾ ਟਰਾਲਾ, ਜਿਹਦਾ ਨੰਬਰ ਹੈਗਾ P B ਤੇਈ K ਅੱਠ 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 ਪੰਜ, ਉਹ ਖੜਾ ਸੀ ਤੇ ਉਹਦੇ 'ਚੋਂ ਇੱਕ ਸਰਦਾਰ ਆਦਮੀ ਕੋਈ ਪਲਾਸਟਿਕ ਦੇ ਥੈਲੇ ਕੱਢਦਾ ਦਿਖਿਆ, ਜਿਨ੍ਹਾਂ ਨੇ ਇਹਨੂੰ ਰੋਕ ਕੇ ਉਹਦਾ ਨਾਮ ਪਤਾ ਪੁੱਛਿਆ ਤੇ ਜਦੋਂ ਅਹ, ਇਹਦੇ ਬਾਰੇ ਪੁੱਛਿਆ ਵੀ ਉਹ ਥੈਲਿਆਂ 'ਚ ਕੀ ਹੈ, ਜੋ ਸਾਰੀਆਂ ਫਾਰਮੈਲਿਟੀ ਕਰਨ ਤੋਂ ਬਾਅਦ ਤਾਂ ਪਤਾ ਲੱਗਿਆ ਵੀ ਉਹ ਤਿੰਨ ਥੈਲੇ ਸੀ ਜਿਨ੍ਹਾਂ 'ਚ ਟੋਟਲ ਪੰਜਾਹ ਕਿਲੋ ਭੁੱਕੀ ਸੀ ਤੇ ਇੱਕ ਉਸ ਟਰੱਕ 'ਚੋਂ ਹੋਰ ਛੋਟਾ ਅਹ, ਥੈਲੀ ਮਿਲੀ ਜਿਹਦੇ 'ਚ ਢਾਈ ਸੌ ਗ੍ਰਾਮ ਓਪੀਐਮ ਸੀ, ਫੀਮ ਸੀ, ਜਿਹਦੇ ਤੇ ਐਫ ਆਈ ਆਰ ਨੰਬਰ ਚੌਂਹਠ ਡੇਟਡ ਨੌਂ ਚਾਰ ਤੇ ਅੰਡਰ ਸੈਕਸ਼ਨ ਪੰਦਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਤੇ ਥਾਣਾ ਸਦਰ ਰਜਿਸਟਰ ਕੀਤੀ ਗਈ ਹੈ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਸਰ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਪਿੱਛੋਂ ਯੂਪੀ ਤੋਂ ਲੈ ਕੇ ਆ ਰਿਹਾ ਸੀਗਾ ਜੀ ਤੇ ਹਜੇ ਪੁੱਛਗਿੱਛ ਚੱਲ ਰਹੀ ਹੈ ਵੀ ਅੱਗੇ ਇਹਨੇ ਕਿਹਨੂੰ ਦੇ- ਅਹ ਦਿੱਤੀ ਸੀ ਜਾਂ ਅੱਗੇ ਇਹਨੂੰ ਕਿਹਨੂੰ ਵੇਚਣੀ ਸੀ।
ਪਹਿਲਾਂ ਵੀ ਕੋਈ ਮੁਕੱਦਮਾ ਹੈਗਾ ਜੀ ਇਹ ਤੇ?
ਹੁਣ ਤੱਕ ਦੀ ਤਫਤੀਸ਼ ਨਹੀਂ ਸਾਹਮਣੇ ਆਇਆ ਜੀ ਵੀ ਕੋਈ ਮੁਕੱਦਮਾ ਹੈਗਾ, ਬਟ ਇਹ ਜਾਂਚ ਜਾਰੀ ਹੈ। ਜੇ ਕੋਈ ਇਹੋ ਜਿਹੀ ਚੀਜ਼ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸਿਆ ਜਾਊਗਾ।
ਇਹ ਰਹਿਣ ਵਾਲੇ ਕਿੱਥੇ ਦੇ ਜੀ ਜਿਹੜੇ?
ਇਹ ਰਹਿਣ ਵਾਲਾ ਜੀ ਮਾਜਰੀ ਪਿੰਡ ਦਾ, ਥਾਣਾ ਸਦਰ ਦਾ ਪਿੰਡ ਹੀ ਹੈ।
ਤੇ ਨਾਲ ਵੀ ਕੋਈ ਸੀ ਜੀ ਇਹਦੇ ਇਨਵੋਲਵਮੈਂਟ?
ਫਿਲਹਾਲ ਇਕੱਲਾ ਹੀ ਸੀਗਾ ਜੀ, ਇਹਦੀ ਪੁੱਛਗਿੱਛ ਜਾਰੀ ਹੈ। ਜੇ ਕੋਈ ਇਹਦੇ ਬੈਕਵਰਡ ਲਿੰਕ ਜਾਂ ਫਾਰਵਰਡ ਲਿੰਕ ਸਾਹਮਣੇ ਆਉਂਦੇ ਆ ਤਾਂ ਉਸ ਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।